ਹੈਲੋ ਐਵਰੀਵਨ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਬੀਇੰਗ ਅਲੋਨ ਐਂਡ loneliness. ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। So being alone and loneliness ਥੋੜ੍ਹੇ ਜਿਹੇ ਡਿਫਰੈਂਟ ਆ, ਬਟ ਆਪਾਂ ਨੂੰ ਸਿਮਿਲਰ ਹੀ ਲੱਗਦੇ ਆ। ਦੇਖੋ, ਇਕੱਲਾ ਰਹਿਣਾ ਮਨੁੱਖ ਦਾ ਸੁਭਾਅ, ਉਹਦੀ ਪ੍ਰਵਿਰਤੀ ਆਪਾਂ ਕਹਿ ਸਕਦੇ ਹਾਂ। ਜੇਕਰ ਐਵੋਲਿਊਸ਼ਨ ਥਿਊਰੀ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਜੰਗਲਾਂ ਦੇ ਵਿੱਚ, ਚਟਾਨਾਂ 'ਚ, ਪੱਥਰਾਂ 'ਚ ਮਨੁੱਖ ਇਕੱਲਾ ਭਟਕਦਾ ਰਿਹਾ ਅਤੇ ਹੌਲੀ ਹੌਲੀ ਉਹਨੇ ਗਰੋਥ ਕੀਤੀ ਆ ਅਤੇ ਕਿਤੇ ਨਾ ਕਿਤੇ ਉਹ ਇਕੱਲਾਪਣ, ਇਕਾਂਤ ਉਹਦੇ ਵਿੱਚ ਹਜੇ ਵੀ ਆ। ਆਪਾਂ ਜਿੰਨਾ ਮਰਜ਼ੀ ਲੋਕਾਂ ਨਾਲ ਘਿਰੇ ਰਹੀਏ 24 ਘੰਟੇ, ਪਰ ਫਿਰ ਵੀ ਆਪਾਂ ਨੂੰ ਇਕੱਲੇ ਰਹਿਣਾ ਜਾਂ ਸਮੇਂ ਥੋੜ੍ਹੇ ਜਿਹੀ ਕਿਤੇ ਨਾ ਕਿਤੇ ਆਪਾਂ ਕਹਿੰਦੇ ਆਪਣੇ ਪਰਸਨਲ ਟਾਈਮ ਦੀ ਜ਼ਰੂਰ ਲੋੜ ਹੁੰਦੀ ਆ। ਉਹ ਭਾਵੇਂ ਤੁਸੀਂ ਫੈਮਿਲੀ 'ਚ ਰਹਿ ਰਹੇ ਹੋ, ਆਪਣੇ ਬੱਚਿਆਂ ਨਾਲ ਹੋ, ਆਪਣੇ ਪਾਰਟਨਰਸ ਨਾਲ ਹੋ, ਕੰਮ 'ਤੇ ਆਪਣੇ ਕਲੀਗਸ ਨਾਲ ਹੋ, ਕਿਤੇ ਵੀ ਹੋ, ਤਾਂ ਆਪਾਂ ਨੂੰ ਕਿਤੇ ਨਾ ਕਿਤੇ ਇਕੱਲੇਪਨ ਦੀ ਲੋੜ ਹੁੰਦੀ ਹੈ ਆਪਣੇ ਆਪ ਨੂੰ ਸ਼ਾਂਤ ਕਰਨ ਵਾਸਤੇ, ਆਪਣੇ ਵਿਚਾਰਾਂ ਨੂੰ ਸ਼ਾਂਤ ਕਰਨ ਵਾਸਤੇ। ਵੈਸੇ ਜੇਕਰ ਦੇਖਿਆ ਜਾਵੇ ਤਾਂ ਆਪਾਂ ਦੁਨਿਆਵੀ ਤੌਰ 'ਤੇ ਲੋਕਾਂ ਤੋਂ ਦੂਰ ਹੋ ਸਕਦੇ ਹਾਂ ਥੋੜ੍ਹੇ ਟਾਈਮ ਲਈ, ਪਰ ਆਪਾਂ ਇਕੱਲੇ ਕਦੇ ਨਹੀਂ ਹੁੰਦੇ ਗੇ, ਕਿਉਂਕਿ ਆਪਾਂ ਨੂੰ ਹੀ ਪਤਾ ਆਪਣੇ ਬ੍ਰੇਨ 'ਚ ਕੋਈ ਨਾ ਕੋਈ ਹਮੇਸ਼ਾ ਥੋਟ ਚੱਲਦਾ ਰਹਿੰਦਾ ਕਿ ਭਾਵੇਂ ਜਿੱਦਾਂ ਦੋ ਲੋਕ ਆ ਕਿ ਕੋਈ ਬੋਲ ਰਿਹਾ ਅਤੇ ਤੁਸੀਂ ਸੁਣ ਰਹੇ ਹੋ, ਤਾਂ ਆਪਾਂ ਇਕੱਲੇ ਕਦੋਂ ਹੀ ਨਹੀਂ ਹੁੰਦੇ। ਇਕੱਲੇ ਆਪਾਂ ਉਦੋਂ ਹੀ ਹੋਵਾਂਗੇ ਜਦੋਂ ਆਪਣਾ ਬ੍ਰੇਨ ਬਿਲਕੁਲ ਸ਼ਾਂਤ ਹੋ ਜਾਊਗਾ, ਆਪਣੇ ਥੋਟਸ ਜ਼ੀਰੋ ਹੋ ਜਾਣਗੇ। ਤਾਂ ਉੱਦਾਂ ਆਪਾਂ ਫਿਜ਼ੀਕਲ ਤੌਰ 'ਤੇ ਦੁਨੀਆ ਦੇ ਵਿੱਚ ਆਪਾਂ ਇਕੱਲੇ ਹੋ ਸਕਦੇ ਹਾਂ ਕਿ ਹਾਂ ਕੋਈ ਇਨਸਾਨ ਨਹੀਂ ਨਾਲ ਬੈਠਾ, ਕਿਉਂ ਤੁਸੀਂ ਇਕੱਲੇਪਣ ਦੇ ਵਿੱਚ ਹੋ। ਅਤੇ ਇਹ ਕੋਈ ਵੀ ਮਾੜੀ ਚੀਜ਼ ਨਹੀਂ ਹੈ, ਬਹੁਤ ਚੰਗੀ ਚੀਜ਼ ਹੈ। ਜੇਕਰ ਤੁਸੀਂ ਵੱਡੇ ਵੱਡੇ ਦਾਰਸ਼ਨਿਕ ਫਿਲੋਸਫਰਸ ਨੂੰ ਪੜ੍ਹੋਗੇ ਜਾਂ ਕਿਸੇ ਵੀ ਧਰਮ ਗ੍ਰੰਥ ਨੂੰ ਪੜ੍ਹੋਗੇ ਤਾਂ ਇਕੱਲੇਪਨ 'ਤੇ ਬਹੁਤ ਜ਼ਿਆਦਾ ਉਹਨਾਂ ਨੇ ਜ਼ੋਰ ਦਿੱਤਾ ਗਿਆ ਕਿ ਮਨੁੱਖ ਨੂੰ ਥੋੜ੍ਹਾ ਜਿਹਾ ਟਾਈਮ ਇਕੱਲਾ ਵੀ ਬਿਤਾਉਣਾ ਚਾਹੀਦਾ, ਤਾਂ ਕਿ ਉਹ ਆਪਣੇ ਆਪ ਨੂੰ ਜਾਣ ਸਕੇ, ਆਪਣੇ ਆਪ ਨਾਲ ਗੱਲ ਕਰ ਸਕੇ, ਆਪਣੇ ਥੋਟਸ ਨੂੰ ਐਨਾਲਾਈਜ਼ ਕਰ ਸਕੇ, ਆਪਣੇ ਲਾਈਫ ਪੈਟਰਨਸ ਨੂੰ ਐਨਾਲਾਈਜ਼ ਕਰ ਸਕੇ ਅਤੇ ਆਪਣੇ ਜ਼ਿੰਦਗੀ ਦੇ ਮਕਸਦ ਨੂੰ ਜਾਂ ਜੋ ਵੀ ਉਲਝਣ ਉਹਨਾਂ ਸਭ ਨੂੰ ਸੁਧਾਰ ਸਕੇ। ਜੇਕਰ ਮੈਂ ਆਪਣੀ ਪਰਸਨਲ ਸਟੋਰੀ ਦੀ ਗੱਲ ਕਰਾਂ ਤਾਂ ਮੈਨੂੰ ਬਹੁਤ ਜ਼ਿਆਦਾ ਟਾਈਮ ਮਿਲ ਜਾਂਦਾ ਜਿੱਥੇ ਕਿ ਮੈਂ ਆਪਣੇ ਆਪ ਨਾਲ ਟਾਈਮ ਸਪੈਂਡ ਕਰਦਾ, ਇਕੱਲਾ ਹੁੰਦਾ। ਇਕੱਲਾ ਤਾਂ ਨਹੀਂ ਕਹੂੰਗਾ ਕਿਉਂਕਿ ਦਿਮਾਗ ਤਾਂ ਹਮੇਸ਼ਾ ਆਪਣਾ ਕੁਛ ਨਾ ਕੁਛ ਸੋਚਦਾ ਹੀ ਰਹਿੰਦਾ। ਤਾਂ ਮੈਂ ਕਹਿ ਸਕਦਾ ਕਿ I always stay with myself ਨਾ, ਕਿ ਟਾਈਮ ਮੈਂ ਆਪਣੇ ਆਪ ਨਾਲ ਬਹੁਤ ਜ਼ਿਆਦਾ ਸਪੈਂਡ ਕਰਦਾ। ਜਿਵੇਂ ਕਿ ਹੁਣ ਦਿਨ ਦੇ 11 ਵੱਜਣ ਵਾਲੇ ਆ ਅਤੇ ਮੈਂ ਇੰਡੀਆ ਤੋਂ ਦੂਰ ਹਾਂ, ਦੂਸਰੇ ਦੇਸ਼ ਦੇ ਵਿੱਚ ਆ, ਜਿੱਥੇ ਕਿ ਇੰਡੀਆ ਨਾਲੋਂ 1.5 ਘੰਟਾ ਮੈਂ ਟਾਈਮ ਪਿੱਛੇ ਆ ਅਤੇ ਫੈਮਿਲੀ ਤੋਂ ਵੀ ਦੂਰ ਆ ਐਂਡ ਕੰਮ ਨਾਈਟ ਸ਼ਿਫਟ ਕਰਕੇ ਆਇਆ। ਤਾਂ ਹੁਣ ਮੇਰੇ ਕਲੀਗਸ ਵੀ ਜਿਹੜੇ ਅੱਡੋ ਅੱਡ ਕੰਮ 'ਤੇ ਆ, ਕਿਉਂਕਿ ਸਭ ਦੀਆਂ ਸ਼ਿਫਟਾਂ ਡਿਫਰੈਂਟ ਆ, ਨਾਈਟ ਡੇ ਇੱਦਾਂ ਸ਼ਿਫਟਾਂ ਚੱਲ ਰਹੀਆਂ ਸਭ ਦੀਆਂ। ਐਂਡ ਦੋਸਤ ਵੀ ਹੈਗੇ ਆ, ਇਹ ਨਹੀਂ ਕਿ ਦੋਸਤ ਨਹੀਂ ਗੇ ਇੱਥੇ, ਦੋਸਤ ਹੈਗੇ ਆ, ਪਰ ਉਹ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਆ। ਟਾਈਮ ਦੇ ਦਿਨ ਦੇ ਥੋੜ੍ਹੇ ਜਿਹੇ ਸਮੇਂ 'ਚ ਜਿੱਦਣ ਮਿਲ ਨਹੀਂ ਹੁੰਦਾ ਉੱਦਣ ਕਾਲ 'ਤੇ ਗੱਲ ਹੋ ਜਾਂਦੀ ਆ, ਜਾਂ ਛੁੱਟੀ ਵਾਲੇ ਦਿਨ ਮਿਲ ਸਕਦੇ ਹਾਂ ਆਪਾਂ ਜਿੱਦਣ ਆਪਣਾ ਡੇ ਆਫ ਹੁੰਦਾ। ਤਾਂ ਇੱਦਾਂ ਬਹੁਤ ਸਾਰਾ ਟਾਈਮ ਮਿਲ ਜਾਂਦਾ ਇਕੱਲੇ ਨੂੰ। ਈਵਨ ਮੇਰਾ ਕੰਮ ਵੀ ਇੱਦਾਂ ਦਾ ਜਿੱਥੇ ਕਿ ਅਸੀਂ ਇੱਕ ਟੀਮ 'ਚ ਕੰਮ ਕਰਦੇ ਹਾਂ, ਬਟ ਫਿਰ ਵੀ ਇੱਕ ਜਗ੍ਹਾ 'ਤੇ ਜਿੱਥੇ ਮੈਂ ਕੰਮ ਕਰ ਰਿਹਾ ਉੱਥੇ ਮੈਨੂੰ ਕਾਫੀ ਟਾਈਮ ਇਕੱਲੇ ਨੂੰ ਬਿਤਾਉਣਾ ਪੈਂਦਾ।
ਅਤੇ ਜੋ ਕਿ ਮੈਨੂੰ ਵਧੀਆ ਲੱਗਦਾ ਸ਼ੁਰੂ ਤੋਂ ਇਕੱਲਾਪਣ, ਆਪਣੇ ਆਪ ਨੂੰ ਸੋਚਣ ਦਾ ਮੌਕਾ ਮਿਲ ਜਾਂਦਾ, ਆਪਣੇ ਆਪ ਨੂੰ ਸਮਝਣ ਦਾ, ਆਪਣੇ ਵਿਚਾਰਾਂ ਨੂੰ ਦੇਖਣ ਦਾ ਮੌਕਾ ਮਿਲ ਜਾਂਦਾ। ਅਤੇ ਮਤਲਬ ਮੈਨੂੰ ਤਾਂ ਇਹ ਚੀਜ਼ ਬਹੁਤ ਜ਼ਿਆਦਾ ਪਸੰਦ ਆ। ਈਵਨ ਕਿ ਲਾਈਫ ਦੇ ਇਸ ਪੜਾਅ 'ਤੇ ਆ ਕੇ ਗੈਟਿੰਗ ਮੈਰਿਡ, ਇਹ ਵੀ ਹੁਣ ਮੇਰੇ ਲਈ ਥੋੜ੍ਹਾ ਡਬਲ ਮਾਈਂਡਡ ਵਿਚਾਰ ਹੋ ਗਿਆ ਕਿ 24 ਘੰਟੇ ਆਪਾਂ ਕਿਸੇ ਨਾਲ ਰਹਿ ਸਕਦੇ ਹਾਂ ਜਾਂ ਨਹੀਂ, ਜਾਂ ਮੈਂ ਪਰਸਨਲੀ ਤੌਰ 'ਤੇ ਰਹਿ ਸਕਦਾ ਨਹੀਂ, ਕਿਉਂਕਿ ਮੈਨੂੰ ਦਿਨ 'ਚ ਮੈਂ ਦੋਸਤਾਂ ਨਾਲ ਟਾਈਮ ਸਪੈਂਡ ਕਰ ਸਕਦਾ ਥੋੜ੍ਹਾ ਜਿਹਾ, ਕਿਉਂਕਿ ਹੁਣ ਮੈਂ ਘਰ ਤੋਂ ਬਹੁਤ ਜ਼ਿਆਦਾ ਦੂਰ ਆ ਅਤੇ ਇੱਕ ਕੰਟਰੀ, ਮਤਲਬ ਇੱਕ ਪੂਰੇ ਦੇਸ਼ ਦਾ ਹੀ ਫਰਕ ਆ, ਦੂਸਰੇ ਦੇਸ਼ ਦੇ ਵਿੱਚ ਰਹਿ ਰਿਹਾ ਮੈਂ, ਅਤੇ ਫੋਨ 'ਤੇ ਗੱਲ ਹੋ ਜਾਂਦੀ ਥੋੜ੍ਹਾ ਜਿਹਾ ਟਾਈਮ ਘਰਦਿਆਂ ਨਾਲ ਸੁੱਖ ਸਾਂਦ ਦੀ, ਜੋ ਕਿ ਵਧੀਆ, ਬਹੁਤ ਵਧੀਆ ਗੱਲ ਹੁੰਦੀ ਹੈ, ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਉਹ ਗੱਲ ਕਰਕੇ। ਈਵਨ ਕਿ ਦੂਰ ਰਹਿ ਕੇ ਤਾਂ ਮੈਂ ਫੈਮਿਲੀ ਦੇ ਬਹੁਤ ਜ਼ਿਆਦਾ ਕਲੋਜ਼ ਹੋ ਗਿਆ, ਮੈਂ ਇਹੀ ਸੋਚਦਾ। ਅਤੇ ਦੋਸਤਾਂ ਨਾਲ ਫੋਨ 'ਤੇ ਗੱਲ ਹੋ ਜਾਂਦੀ ਆ, ਡੇ ਆਫ 'ਤੇ ਕਦੇ ਮਿਲ ਲਈਦਾ, ਰੂਮਮੇਟਸ ਆ, ਆਉਂਦੇ ਜਾਂਦੇ ਆ ਕੰਮ 'ਤੇ, ਉਹ ਸਭ ਚੱਲੀ ਜਾਂਦਾ। ਅਤੇ ਕੰਮ 'ਤੇ ਵੀ ਕੋਈ ਸਾਥੀ ਨੇ ਜੋ ਨਾਲ ਕੰਮ ਕਰਦੇ, ਇੱਕ ਪੂਰੀ ਬਹੁਤ ਵੱਡੀ ਟੀਮ ਕੰਮ ਕਰ ਰਿਹਾ, ਪਰ ਫਿਰ ਵੀ ਇੱਕ ਨਾਈਟ ਡਿਊਟੀ ਹੋਣ ਕਰਕੇ ਮੈਨੂੰ ਕਾਫੀ ਟਾਈਮ ਮਿਲ ਜਾਂਦਾ, ਕਿਉਂਕਿ ਰਾਤ ਕਾਫੀ ਸ਼ਾਂਤ ਹੁੰਦੀ ਆ ਅਤੇ ਬਹੁਤ ਰਿਲੈਕਸਿੰਗ ਹੁੰਦੀ ਆ। ਮਤਲਬ ਇਕੱਲਾਪਣ ਉਦੋਂ ਤੁਹਾਨੂੰ ਖਾਂਦਾ। ਦੇਖੋ, ਇਹ ਨਹੀਂ ਕਹਿ ਸਕਦੇ ਕਿ ਆਪਾਂ ਇਕੱਲਾਪਣ ਹੀ ਬਹੁਤ ਜ਼ਰੂਰੀ ਆ, ਕਿਉਂਕਿ ਇਨਸਾਨ ਤਾਂ ਅੰਦਰੋਂ ਅੰਦਰ ਕੁਛ ਨਾ ਕੁਛ ਸੋਚਦਾ ਹੀ ਰਹਿੰਦਾ। ਈਵਨ ਆਪਾਂ ਕਿਸੇ ਨਾਲ ਗੱਲ ਕਰੀ ਜਾਂਦੇ ਹਾਂ, ਆਪਾਂ ਤਾਂ ਵੀ ਕੁਛ ਸੋਚਦੇ ਹਾਂ। ਈਵਨ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੈਨੂੰ ਸੁਣ ਰਹੇ ਹੋ, ਤਾਂ ਵੀ ਤੁਹਾਡੇ ਦਿਮਾਗ 'ਚ ਕੁਝ ਹੋਰ ਵੀ ਚੱਲ ਰਿਹਾ ਹੋਊਗਾ। ਤਾਂ ਇਕੱਲੇ ਤਾਂ ਆਪਾਂ ਕਦੇ ਵੀ ਨਹੀਂ ਹੁੰਦੇ ਗੇ, ਮੇਰਾ ਖਿਆਲ ਆਪਾਂ ਆਪਣੇ ਆਪ ਦੇ ਨਾਲ ਤਾਂ ਹੁੰਦੇ ਹੀ ਆਪਾਂ। ਸੋ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਖੁਦ ਨਾਲ ਟਾਈਮ ਸਪੈਂਡ ਕਰ ਰਹੇ ਹਾਂ, ਨਾ ਕਿ ਦੂਸਰੇ ਇਨਸਾਨ ਨਾਲ। ਮਤਲਬ ਫਿਜ਼ੀਕਲ ਤੌਰ 'ਤੇ ਆਪਾਂ ਕਿਸੇ ਹੋਰ ਦੇ ਸੰਪਰਕ 'ਚ ਨਹੀਂ, ਆਪਾਂ ਖੁਦ ਨਾਲ ਟਾਈਮ ਸਪੈਂਡ ਕਰ, ਤਾਂ ਇਸ ਨੂੰ ਇੱਕ Alone, ਬੀਇੰਗ Alone ਆਪਾਂ ਕਹਿ ਸਕਦੇ ਹਾਂ, ਜੋ ਕਿ ਦੇਖੋ ਕਾਫੀ ਵੱਡੇ ਦਾਰਸ਼ਨਿਕ ਫਿਲੋਸਫਰਸ ਵਿੱਚੋਂ ਜੋ ਮੈਂ ਜ਼ਿਆਦਾ ਸੁਣਦਾ ਅੱਜ ਕੱਲ੍ਹ ਜਾਂ ਕਾਫੀ ਲੰਮੇ ਸਮੇਂ ਤੋਂ ਸੁਣ ਰਿਹਾ, ਰਜਨੀਸ਼ ਓਸ਼ੋ ਜੀ, ਜਿਨ੍ਹਾਂ ਨੂੰ ਮੈਂ ਕਾਫੀ ਟਾਈਮ ਤੋਂ ਸੁਣਦਾ ਆ ਰਿਹਾ। ਜੇਕਰ ਪੰਜਾਬੀ 'ਚ ਗੱਲ ਕਰੀਏ ਤਾਂ ਸੰਤ ਮਸਕੀਨ ਜੀ ਤੁਸੀਂ ਸੁਣ ਸਕਦੇ ਹੋ। ਜੇਕਰ ਤੁਸੀਂ ਪੰਜਾਬੀ ਜਾਂ ਇੰਗਲਿਸ਼ ਜਾਂ ਹਿੰਦੀ ਦੇ ਵਿੱਚ ਕੁਛ ਵੀ ਸੁਣਨਾ ਚਾਹੁੰਦੇ ਤਾਂ ਓਸ਼ੋ ਜੀ ਨੂੰ ਸੁਣ ਸਕਦੇ ਹੋ ਹਿੰਦੀ ਇੰਗਲਿਸ਼ ਦੇ ਵਿੱਚ, ਪੰਜਾਬੀ 'ਚ ਸੰਤ ਮਸਕੀਨ ਜੀ ਨੂੰ। ਅਤੇ ਬਾਕੀ ਜੇਕਰ ਤੁਸੀਂ ਕਿਸੇ ਧਰਮ ਨਾਲ ਸੰਬੰਧਿਤ ਰੱਖਦੇ ਹੋ, ਕਿਸੇ ਧਰਮ ਨੂੰ ਡੂੰਘੇ ਤਰੀਕੇ ਨਾਲ ਤੁਸੀਂ ਪੜ੍ਹ ਰਹੇ ਹੋ, ਤਾਂ ਇਕਾਂਤ, ਸ਼ਾਂਤੀ, ਇਕੱਲੇਪਣ ਦੇ ਵਿੱਚ ਜੋ ਮਨੁੱਖ ਨੇ ਜਾਂ ਡਿਸਕਵਰੀਜ਼ ਕੀਤੀਆਂ, ਜਾਂ ਨਿਕੋਲਾ ਟੈਸਲਾ ਹੋ ਗਏ, ਐਡੀਸਨ ਹੋ ਗਏ, ਜਾਂ ਆਇਨਸਟਾਈਨ ਹੋ ਗਏ, ਮਤਲਬ ਇਕੱਲੇ ਕਾਫੀ ਟਾਈਮ ਸਪੈਂਡ ਕਰਦੇ ਸੀਗੇ ਜੀਨੀਅਸ ਲੋਕ। ਆਪਾਂ ਵੈਸੇ ਵੀ ਦੇਖਿਓ ਕਿ ਉਹ ਘੱਟ ਵਿਚਰਦੇ ਆ ਲੋਕਾਂ 'ਚ, Alone ਰਹਿ ਕੇ ਆਪਣੇ ਥੋਟਸ 'ਤੇ ਕੰਮ ਕਰਦੇ ਆ। ਤਾਂ ਇੱਕ ਬੈਟਰ ਵੇ ਆ ਆਪਣੇ ਆਪ ਨੂੰ ਐਨਾਲਾਈਜ਼ ਕਰਨ ਦਾ, ਆਪਣੇ ਆਪ ਨੂੰ ਜਾਣਨ ਦਾ, ਨਵੇਂ ਆਈਡੀਆਜ਼ ਲੈਣ ਦਾ। ਤਾਂ ਇਹ ਮਾੜਾ ਨਹੀਂ ਗਾ ਕਹਿਣ ਦਾ ਭਾਵ ਆ। ਪਰ ਦੇਖੋ, ਜ਼ਰੂਰੀ ਨਹੀਂ ਕਿ ਜੇ ਕੋਈ ਇਨਸਾਨ ਇਕੱਲਾ ਤਾਂ ਫਿਰ ਉਹ ਜੀਨੀਅਸ ਹੀ ਹੋ ਸਕਦਾ, ਉਹ ਸ਼ਾਂਤ ਹੀ ਹੋ ਸਕਦਾ, ਕਿਉਂਕਿ ਜਿਹੜੇ ਲੋਕਾਂ ਨੂੰ ਐਂਗਜ਼ਾਇਟੀ ਹੋ ਰਹੀ ਆ, ਡਿਪਰੈਸ ਹੋ ਰਹੇ ਆ, loneliness ਦਾ ਸ਼ਿਕਾਰ ਹੋ ਰਹੇ ਆ, ਤਾਂ ਉਹ ਇਕੱਲੇ ਹੀ ਹੁੰਦੇ ਆ ਲੋਕ। ਉਸ ਟਾਈਮ 'ਤੇ ਤੁਹਾਨੂੰ ਕਿਸੇ ਨਾਲ ਗੱਲ ਕਰਨ ਦੀ ਜ਼ਰੂਰਤ ਵੀ ਪੈਂਦੀ ਆ, ਮਤਲਬ ਮੈਡੀਕਲ ਪ੍ਰੋਫੈਸ਼ਨਲਸ ਦੀ ਵੀ ਹੈਲਪ ਲੈਣੀ ਪੈਂਦੀ ਆ, ਆਪਣੇ ਦੋਸਤਾਂ ਨਾਲ, ਫੈਮਿਲੀ ਨਾਲ ਟਾਈਮ ਸਪੈਂਡ ਵੀ ਕਰਨਾ ਆਪਾਂ ਨੂੰ ਆਪਣੇ ਮੈਂਟਲ ਹੈਲਥ ਨੂੰ ਹੈਲਦੀ ਰੱਖਣ ਵਾਸਤੇ। ਪਰ ਤੁਸੀਂ ਜਾਣੋ ਕਿ ਜਿਹੜਾ ਤੁਹਾਡਾ ਇਕੱਲਾਪਣ ਉਹ ਕਿੱਦਾਂ ਦਾ ਇਕੱਲਾਪਣ ਆ, ਉਹ ਤੁਹਾਨੂੰ ਐਂਗਜ਼ਾਇਟੀ, ਸਟ੍ਰੈਸ ਜਾਂ ਡਿਪਰੈਸ਼ਨ ਵੱਲ ਲੈ ਕੇ ਜਾ ਰਿਹਾ ਜਾਂ ਫਿਰ ਤੁਹਾਨੂੰ ਉਹ ਹੋਰ ਸ਼ਾਂਤ ਕਰ ਰਿਹਾ।
ਈਵਨ ਤੁਸੀਂ ਆਪਣੀ ਫੈਮਿਲੀ ਤੋਂ ਦੂਰ ਹੋ ਕੇ ਜਾਂ ਕਿਸੇ ਵੀ ਤਰ੍ਹਾਂ ਦੇ ਰਿਲੇਸ਼ਨਸ਼ਿਪ ਤੋਂ ਦੂਰ ਹੋ ਕੇ, ਆਪਣੇ ਦੋਸਤਾਂ ਦੇ ਨਾਲ ਟਾਈਮ ਸਪੈਂਡ ਕਰਕੇ ਜਾਂ ਉਹਨਾਂ ਤੋਂ ਦੂਰ ਰਹਿ ਕੇ ਕਿੱਦਾਂ ਫੀਲ ਕਰਦੇ ਹੋ? ਜੇ ਤਾਂ ਐਂਗਜ਼ਾਇਟੀ ਹੋ ਰਹੀ ਹੈ, ਸਟ੍ਰੈਸ ਹੋ ਰਿਹਾ, ਤਾਂ ਸ਼ਾਇਦ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਗੱਲ ਕਰਨ ਦੀ ਲੋੜ ਆ। ਈਵਨ ਜੇਕਰ ਤੁਹਾਨੂੰ ਪ੍ਰੋਫੈਸ਼ਨਲਸ ਦੀ ਹੈਲਪ ਲੈਣੀ ਪੈ ਰਹੀ ਆ ਤਾਂ ਉਹ ਵੀ ਤੁਹਾਨੂੰ ਲੈਣੀ ਚਾਹੀਦੀ ਆ। ਪਰ ਜੇਕਰ ਤੁਸੀਂ ਨੋਰਮਲ ਸ਼ਾਂਤ ਇਨਸਾਨ ਹੋ ਅਤੇ ਇਕੱਲੇ ਰਹਿ ਕੇ ਆਪਣੇ ਆਪਣਾ ਟਾਈਮ ਸਪੈਂਡ ਕਰਨਾ ਵਧੀਆ ਲੱਗਦਾ, ਸ਼ਾਂਤੀ ਮਹਿਸੂਸ ਹੁੰਦੀ ਆ, ਆਪਣੇ ਆਈਡੀਆਜ਼ 'ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਆਪਣੇ ਆਪ ਨੂੰ ਐਨਾਲਾਈਜ਼ ਕਰਦੇ ਹੋ, ਮਤਲਬ ਤੁਸੀਂ ਪੀਸ 'ਚ ਆ ਜਾਂਦੇ ਹੋ, ਠੀਕ ਹੈ। ਕਹਿਣ ਦਾ ਭਾਵ ਹੈ ਕਿ ਤੁਹਾਨੂੰ ਰਿਲੈਕਸਿੰਗ ਪੀਸ ਫੀਲ ਹੁੰਦੀ ਹੈ, ਤੁਹਾਨੂੰ ਕਿਸੇ ਦੂਸਰੇ ਦੀ ਜ਼ਰੂਰਤ ਨਹੀਂ ਪੈਂਦੀ ਗੀ। ਮਤਲਬ 24 ਘੰਟਿਆਂ 'ਚ ਥੋੜ੍ਹਾ ਜਿਹਾ ਇਹ ਸਮਾਂ ਹੋਊਗਾ, 2-4 ਘੰਟੇ, ਅਤੇ ਤਾਂ it's good, ਇਹਦੇ ਵਿੱਚ ਕੋਈ ਬੁਰਾਈ ਨਹੀਂ ਗੀ। ਤੁਸੀਂ ਆਪਣਾ ਟਾਈਮ ਇਕੱਲੇ ਸਪੈਂਡ ਕਰ ਸਕਦੇ ਹੋ ਅਤੇ ਆਪਣੇ ਆਪ ਨੂੰ ਜਾਣ ਸਕਦੇ ਹੋ। ਤਾਂ ਹੋਰ ਵੀ ਕਾਫੀ ਸਾਰੀਆਂ ਵਿਧੀਆਂ, ਮਤਲਬ ਆਪਣੇ ਥੋਟਸ ਨੂੰ ਜੇਕਰ ਤੁਸੀਂ ਰੋਕਣਾ, ਵੈਸੇ ਤਾਂ ਥੋਟਸ ਨੂੰ ਰੋਕਣਾ ਬਹੁਤ ਮੁਸ਼ਕਿਲ ਆ, ਕਿਉਂਕਿ ਇੱਦਾਂ ਲੱਗਦਾ ਤੁਸੀਂ ਇਕੱਲੇ ਵੀ ਬੈਠੇ ਆ ਤਾਂ ਕੋਈ ਬੋਲ ਵੀ ਰਿਹਾ ਅਤੇ ਕੋਈ ਸੁਣ ਵੀ ਰਿਹਾ। ਇੱਦਾਂ ਲੱਗਦਾ ਕਿ ਜਿਵੇਂ ਕੋਈ ਆਪਣੇ ਦਿਮਾਗ 'ਚ ਕੁਛ ਕਚਰ ਪਚਰ ਕਰ ਰਿਹਾ ਹੁੰਦਾ, ਠੀਕ ਹੈ, ਅਤੇ ਆਪਾਂ ਸੁਣ ਰਹੇ ਹੁੰਦੇ ਹਾਂ। ਮਤਲਬ ਦੋ ਇਨਸਾਨ, ਜਾਂ ਉਹਨੂੰ ਤੁਸੀਂ ਪਲੱਸ ਮਾਈਨਸ ਲਾ ਲਓ ਜਾਂ ਪੋਜ਼ੀਟਿਵ ਨੈਗੇਟਿਵ ਲਾ ਲਓ, ਦੋ ਚੀਜ਼ਾਂ ਹਮੇਸ਼ਾ ਹੀ ਦਿਮਾਗ 'ਚ ਰਹਿੰਦੀਆਂ, ਜਾਂ ਉਹਨੂੰ ਗੁੱਡ ਐਂਡ ਬੈਡ ਲਾ ਲਓ, ਠੀਕ ਹੈ। ਕੋਈ ਬੋਲ ਰਿਹਾ, ਕੋਈ ਸੁਣ ਰਿਹਾ, ਕੋਈ ਉਹਦਾ ਜਵਾਬ ਦੇ ਰਿਹਾ, ਦਿਮਾਗ 'ਚ ਤਾਂ ਚੱਲਦਾ ਰਹਿੰਦਾ। ਉਹ ਮਾਇੰਡ ਆ, ਉਹ ਸੋਲ ਆ, ਉਹ ਕੌਣ ਆ, ਸਬਕੌਂਸ਼ੀਅਸ ਮਾਇੰਡ ਆ, ਕੌਂਸ਼ੀਅਸਨੈਸ ਆਪਣੀ, ਜਾਂ ਜੋ ਵੀ ਆ, ਤਾਂ ਵਿਚਾਰ ਤਾਂ ਹਮੇਸ਼ਾ ਚੱਲਦੇ ਰਹਿੰਦੇ ਆ। ਆਪਾਂ ਫਿਜ਼ੀਕਲ ਤੌਰ 'ਤੇ ਇਕੱਲੇ ਹੋ ਸਕਦੇ ਹਾਂ, ਮੈਂਟਲੀ ਆਪਾਂ ਇਕੱਲੇ ਨਹੀਂ, ਆਪਾਂ ਸੋਚਦੇ ਰਹਿੰਦੇ ਹਾਂ ਪਾਸਟ ਪ੍ਰੈਜ਼ੈਂਟ ਬਾਰੇ। ਤਾਂ ਇਕੱਲੇ ਬੈਠ ਕੇ ਜੇਕਰ ਤੁਸੀਂ ਸ਼ਾਂਤੀ ਮਹਿਸੂਸ ਕਰਦੇ ਹੋ, being alone with yourself, that's better. ਤੁਸੀਂ ਆਪਣਾ ਥੋੜ੍ਹਾ ਜਿਹਾ ਟਾਈਮ ਕੱਢੋ ਅਤੇ ਆਪਣੇ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਇਕੱਲੇ ਬੈਠੋ, ਸੋਚੋ, ਆਪਣੇ ਆਪ ਨੂੰ ਐਨਾਲਾਈਜ਼ ਕਰੋ, ਸ਼ਾਂਤ ਕਰੋ, ਮਤਲਬ try to spend some time with yourself, it's better. So ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਤੁਸੀਂ ਕੀ ਸੋਚਦੇ ਹੋ ਇਹਦੇ ਬਾਰੇ? ਤੁਸੀਂ ਇਕੱਲਾ ਟਾਈਮ ਸਪੈਂਡ ਕਰਦੇ ਹੋ? ਇਕੱਲਾ ਟਾਈਮ ਸਪੈਂਡ ਕਰਨਾ ਤੁਹਾਨੂੰ ਵਧੀਆ ਲੱਗਦਾ ਹੈ ਨਹੀਂ? ਜੇਕਰ ਕਰਦੇ ਹੋ ਤਾਂ ਕਿਸ ਤਰੀਕੇ ਨਾਲ ਕਰ ਰਹੇ ਹੋ, ਕੀ ਸੋਚ ਰਹੇ ਹੋ, ਕੀ ਤੁਹਾਡੇ ਵਿਚਾਰ ਹੁੰਦੇ ਆ? ਅਤੇ ਤੁਸੀਂ ਕਮੈਂਟਸ ਦੇ ਵਿੱਚ ਆਪਣਾ ਐਕਸਪੀਰੀਅੰਸ ਮੈਂਸ਼ਨ ਕਰ ਸਕਦੇ ਹੋ। ਤੁਹਾਡਾ ਕੋਈ ਵੀ ਕੁਐਸਚਨ ਹੈ ਤੁਸੀਂ ਪੁੱਛ ਸਕਦੇ ਹੋ, ਜਾਂ ਤੁਹਾਡਾ ਕੋਈ ਵੀ ਟੋਪਿਕ ਆ, ਆਪਾਂ ਨੈਕਸਟ ਟਾਈਮ ਉਸ 'ਤੇ ਪੱਕਾ ਵੀਡੀਓ ਬਣਾਵਾਂਗੇ। ਸੋ ਉਮੀਦ ਆ ਕਿ ਤੁਸੀਂ ਇਸ ਵੀਡੀਓ ਨੂੰ ਇੰਜੋਏ ਕੀਤਾ ਹੋਊਗਾ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।